Diljit Dosanjh ਮੁੜ ਤੋਂ ਸੁਰਖੀਆਂ ਦੇ ਵਿੱਚ ਨੇ। ਸੁਰਖੀਆਂ ਹੁਣ ਜੁੜੀਆਂ ਨੇ ਜੋ ਉਹਨਾਂ ਨੂੰ ਭਾਰਤ ਦੇ ਵਿੱਚ ਗੱਦਾਰ ਦਾ ਟਾਈਟਲ ਦੇ ਰਹੀਆਂ ਨੇ।
ਘੱਟ ਗਿਣਤੀਆਂ ਨੂੰ ਵਫਾਦਾਰੀ ਲਈ ਹਮੇਸ਼ਾ ਸਹੁੰ ਚੁੱਕਣ ਲਈ ਮਜਬੂਰ ਕੀਤਾ ਜਾਂਦਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਉਹਨੇ ਇੰਡੀਆ ਦੇ ਵਿੱਚ ਜਿੰਨੇ ਵੀ ਟ੍ਰਿਪ ਕੀਤੇ ਨੇ, ਉਹਨੂੰ ਤਿਰੰਗਾ ਪਿੱਛੇ ਰੱਖਣਾ ਪਿਆ ਹੈ। ਕੀ ਬਾਕੀ ਵੀ ਗੈਰ ਸਿੱਖ ਜਾਂ ਗੈਰ ਪੰਜਾਬੀ ਕਲਾਕਾਰਾਂ ਨੂੰ ਵੀ ਐਵੇਂ ਕਰਨਾ ਪੈਂਦਾ ਹੈ?
ਕਦੇ ਨਹੀਂ ਦੇਖਿਆ ਸੋਨੂ ਨਿਗਮ ਹੋਵੇ ਜਾਂ AR Rahman ਹੋਵੇ, ਤਿਰੰਗਾ ਲੈ ਕੇ ਖੜੇ ਹੋਣ।
ਕਿਉਂਕਿ ਉਹਨਾਂ ਨੂੰ ਸਾਬਤ ਨਹੀਂ ਕਰਨਾ ਪੈਂਦਾ ਨਾ। ਹੁਣ ਤੁਸੀਂ ਦੇਖੋ ਨਾ ਵੀ ਚਮਕੀਲੇ ਮੂਵੀ ਦੇ ਵਿੱਚ ਉਹਦੀ ਪੱਗ ਵੀ ਲੁਹਾ ਦਿੱਤੀ ਗਈ, ਪ੍ਰਧਾਨ ਮੰਤਰੀ ਨਾਲ ਉਹਦੀ ਮੀਟਿੰਗ ਵੀ ਕਰਵਾ ਦਿੱਤੀ ਗਈ, ਪਰ ਫਿਰ ਵੀ ਜਿਹੜੀ ਗੱਲ ਉਹਨੇ ਜਿਹੜੀ ਹੁਣ ਭਾਈ ਖਾਲੜਾ ਦੇ ਉੱਤੇ ਜਿਹੜੀ ਫਿਲਮ ਬਣਾਈ ਆ, ਉਹਦੇ 'ਚ 130 ਤੋਂ ਵੱਧ ਕੱਟ ਵੀ ਲਾ ਦਿੱਤੇ ਗਏ, ਪਰ ਫਿਰ ਵੀ ਉਹ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ। ਮਤਲਬ ਉਹਨਾਂ ਦਾ ਨਿਸ਼ਾਨਾ ਕਲੀਅਰ ਹੈ। ਹੁਣ ਇੱਧਰ ਇਹਨਾਂ ਲੋਕਾਂ ਨੇ ਸੋਚਣਾ ਹੈਗਾ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਕਿ ਕਿੱਧਰਲੇ ਬੰਨੇ ਅਸੀਂ ਰਹਿਣਾ ਹੈਗਾ, ਕਿ ਕੀ ਅਸੀਂ ਹੁਣ ਸਿੱਖ ਪੱਖ ਦੀ ਜਾਂ ਪੰਜਾਬ ਦੀ ਗੱਲ ਕਰਨੀ ਹੈ ਜਾਂ ਨਹੀਂ ਕਰਨੀ।
ਪੰਜਾਬ ਦੀ ਧਰਤੀ ਦੇ ਉੱਤੇ ਕਈ ਸਕੂਲ ਬਣੇ ਨੇ ਵੱਖ-ਵੱਖ ਗੁਰੂਆਂ ਦੇ ਨਾਮ ਦੇ ਉੱਤੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਦੇ ਉੱਪਰ ਇੱਕ ਸਕੂਲ, ਜਿਸ ਸਕੂਲ ਦੇ ਵਿੱਚ ਨਿਰੰਕਾਰੀਆਂ ਦਾ ਸਮਾਗਮ ਕਰਾਉਣ ਦਾ ਇਸ਼ਤਿਹਾਰ ਨਾ ਸਿਰਫ ਲੱਗਾ ਹੈ, ਬਲਕਿ ਅਖਬਾਰਾਂ ਦੇ ਵਿੱਚ ਵੀ ਵੇਖਣ ਨੂੰ ਪਾਇਆ ਗਿਆ। ਨਿਰੰਕਾਰੀਆਂ ਦਾ ਸੰਤ ਸਮਾਗਮ ਜੇਕਰ ਹੁੰਦਾ ਹੈ ਪੰਜਾਬ ਦੇ ਉਹਨਾਂ ਸਕੂਲਾਂ ਦੇ ਵਿੱਚ ਜੋ ਸਕੂਲ ਸਮਰਪਿਤ ਨੇ ਸਾਡੇ ਸਿੱਖ ਗੁਰੂਆਂ ਨੂੰ, ਤਦ ਇਹ ਕਿਸ ਥਾਂ ਤੇ ਅਸੀਂ ਖੜੇ?
ਤੁਸੀਂ ਇਹ ਦੇਖੋ ਨਾ ਕਿ ਬਕਾਇਦਾ ਜਿਹੜਾ ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਸਿੱਖ ਜਥੇਬੰਦੀਆਂ ਦੀ ਜਾਂ ਸਿੱਖ ਲੀਡਰਸ਼ਿਪ ਦੀ ਜਿਹੜੀ ਕਿਤੇ ਨਾ ਕਿਤੇ ਮੁਸਤੈਦੀ ਦੇ ਨਾਲ ਪ੍ਰੋਗਰਾਮ ਇਹ ਰੱਦ ਜਿਹੜਾ ਹੋ ਚੁੱਕਾ ਹੈ। ਪਰ ਸਵਾਲ ਇਹ ਹੈ ਕਿ ਕਿਉਂ, ਇਹਦੀ ਜੜ੍ਹ ਕਿੱਥੇ ਪਈ ਹੈ? ਕੀ ਇਹ ਸਾਡਾ ਜਿਹੜਾ ਇਤਿਹਾਸ ਹੈਗਾ ਉਹਦੇ ਬਾਰੇ ਅਸੀਂ ਜਾਣੂ ਨਹੀਂ ਕਰਵਾ ਸਕੇ? ਜਾਂ ਜੇ ਆਪਾਂ ਜਿਹੜੀ ਆਪਾਂ ਗੱਲ ਕਰਦੇ ਹਾਂ ਨਾ ਕਿ ਪੰਜਾਬ ਪੰਜਾਬੀਆਂ ਲਈ, ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦਾ ਇਤਿਹਾਸ ਜਿਹੜਾ ਹੈ ਉਹ ਪਤਾ ਹੋਏਗਾ। ਹੁਣ 1978 ਤੋਂ ਲੈ ਕੇ ਹੁਣ ਤੱਕ ਜਿਸ ਤਰੀਕੇ ਦਾ ਮਾਹੌਲ ਰਿਹਾ ਹੈਗਾ, ਖਾਸ ਕਰਕੇ ਨਿਰੰਕਾਰੀਆਂ ਦੇ ਖਿਲਾਫ ਬਕਾਇਦਾ ਜਿਹੜੇ ਨੇ ਹੁਕਮਨਾਮੇ ਅਕਾਲ ਤਖਤ ਸਾਹਿਬ ਤੋਂ ਵੀ ਜਿਹੜੇ ਆਏ ਹੋਏ ਨੇ। 1978 ਦੇ ਵਿਸਾਖੀ ਤੇ 13 ਸਿੰਘ ਸ਼ਹੀਦ ਹੁੰਦੇ ਨੇ। ਉਸ ਤੋਂ ਬਾਅਦ ਜਿਹੜਾ ਹੈ ਨਿਰੰਕਾਰੀ ਮੁਖੀ ਦਾ ਬਕਾਇਦਾ ਅਦਾਲਤ ਦੇ ਵਿੱਚ ਜੋ ਕੁਝ ਹੁੰਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਕਿਵੇਂ ਇੱਕ ਸਿੱਖ ਕੌਮ ਦੀ ਪੰਥ ਦੀ ਹੇਠੀ ਕੀਤੀ ਜਾਂਦੀ ਹੈ ਤੇ ਨਿਰੰਕਾਰੀ ਮੁਖੀ ਨੂੰ ਜਿਹੜਾ ਹੈ ਜਿਹੜੇ ਹੁਣ ਜਥੇਦਾਰ ਰਣਜੀਤ ਸਿੰਘ ਸਾਬਕਾ ਜਥੇਦਾਰ ਹੈਗੇ ਨੇ, ਉਹਨਾਂ ਦੇ ਵੱਲੋਂ, ਭਾਈ ਕਾਬਲ ਸਿੰਘ ਦੇ ਵੱਲੋਂ ਬਕਾਇਦਾ ਜਿਹੜੀ ਖਾਲਸਾਈ ਰਵਾਇਤਾਂ ਦੇ ਅਨੁਸਾਰ ਸਜ਼ਾ ਹੈ ਉਹ ਵੀ ਦਿੱਤੀ ਜਾਂਦੀ ਹੈ। 1978 ਦੇ ਵਿੱਚ ਹੀ ਹੁਕਮਨਾਮਾ ਆਉਂਦਾ ਹੈਗਾ ਹੈ ਕਿ ਇਹਨਾਂ ਦੇ ਨਾਲ ਜਿਹੜਾ ਹੈ ਕਿਸੇ ਵੀ ਤਰੀਕੇ ਦੇ ਕੋਈ ਸਮਾਜਿਕ ਜਾਂ ਹੋਰ ਸੰਬੰਧ ਨਾ ਰੱਖੇ ਜਾਣ, ਔਰ ਦੂਜਾ ਉਹਦੇ ਨਾਲ ਇਹ ਵੀ ਹੈਗਾ ਕਿ ਇਹਨਾਂ ਦੇ ਵਿਸਥਾਰ ਨੂੰ ਵੀ ਰੋਕਿਆ ਜਾਵੇ। ਔਰ ਸਮੇਂ-ਸਮੇਂ ਤੇ ਆਪਾਂ ਦੇਖਿਆ ਕਿ ਜੇ ਕੋਈ ਉੱਥੇ ਜਾਂਦਾ ਵੀ ਰਿਹਾ ਤੇ ਇਹ ਮਸਲਾ ਕਿਤੇ ਨਾ ਕਿਤੇ ਉੱਠਦਾ ਰਿਹਾ ਹੈਗਾ, ਪਰ ਫਿਰ ਵੀ ਜਿਹੜਾ ਉੱਥੋਂ ਦੇ ਲੋਕਲ SDM ਦੇ ਵੱਲੋਂ ਮਨਜ਼ੂਰੀ ਦੇ ਦੇਣੀ ਕਿ ਸਮਾਗਮ ਇੱਥੇ ਕਰਾ ਲਓ। ਹੁਣ ਜਿੱਦਾਂ ਤੁਸੀਂ ਸਕੂਲ ਦਾ ਨਾਮ ਵੀ ਦੱਸਿਆ ਕਿ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਸਕੂਲ ਵਿਖੇ ਇਹੋ ਜਿਹਾ ਪ੍ਰੋਗਰਾਮ ਹੋਵੇ, ਕੀ ਸਕੂਲ ਦੀ ਪ੍ਰਬੰਧਕ ਕਮੇਟੀ ਨੂੰ ਪਰਮਿਸ਼ਨ ਦੇਣ ਵੇਲੇ ਨਹੀਂ ਪਤਾ? ਕੀ ਉੱਥੋਂ ਦੇ ਐਸਡੀਐਮ ਸਾਹਿਬ ਨੂੰ ਨਹੀਂ ਪਤਾ ਹੈਗਾ ਕਿ ਕੀ ਇਹਦੇ ਨਾਲ ਹਾਲਾਤ ਕਿਹੋ ਜਿਹੇ ਹੋ ਸਕਦੇ ਨੇ? ਇਹ ਤੇ ਚਲੋ ਆਪਾਂ ਕਹਿ ਸਕਦੇ ਹਾਂ ਭਾਈ ਕਰਨੈਲ ਸਿੰਘ ਪੰਜੌਲੀ ਜਿਹੜੇ ਕਿ ਸ਼੍ਰੋਮਣੀ ਕਮੇਟੀ ਨਾਲ ਵੀ ਸੰਬੰਧਿਤ ਹੈਗੇ ਨੇ, ਉਹਨਾਂ ਦੇ ਵੱਲੋਂ ਵੀ ਬਕਾਇਦਾ ਇਹ ਮੁੱਦਾ ਚੁੱਕਿਆ ਗਿਆ, ਹੋਰ ਵੀ ਲੋਕਲ ਜਥੇਬੰਦੀਆਂ, ਫਿਰ ਹੌਲੀ ਹੌਲੀ ਜਿਹੜਾ ਹੈ ਇਸ ਨੂੰ ਰੱਦ ਕਰਵਾ ਲਿਆ ਗਿਆ। ਪਰ ਇੱਥੇ ਕਿਤੇ ਨਾ ਕਿਤੇ ਸਾਨੂੰ ਆਪਣੇ ਇਤਿਹਾਸ ਨੂੰ ਜਿਹੜਾ ਹੈ ਵਾਚਣ ਦੀ ਲੋੜ ਹੈਗੀ ਆ, ਆਉਣ ਵਾਲੀ ਜਨਰੇਸ਼ਨ ਨੂੰ ਦੱਸਣ ਦੀ ਲੋੜ ਹੈ ਕਿ ਕਿਹੜੇ ਸਾਡੇ ਪੁਰਾਤਨ ਹੁਕਮਨਾਮੇ ਹੈਗੇ ਨੇ ਜਾਂ ਕਿਹੜੇ ਪਾਸੇ ਨੂੰ ਜਿਹੜੀ ਆਪਾਂ ਗੱਲ ਜਿਹੜੀ ਹੈ ਲੈ ਕੇ ਜਾਣੀ, ਤਾਂ ਕਿ ਇਸ ਤਰ੍ਹਾਂ ਦਾ ਕੋਈ ਟਕਰਾਅ ਵਾਲਾ ਮਾਹੌਲ ਦੁਬਾਰਾ ਨਾ ਹੋਵੇ। ਤੁਸੀਂ ਦੇਖੋ ਨਾ ਕਿ ਜੇ ਆਹਮਣੇ ਸਾਹਮਣੇ ਹੁੰਦੇ ਨੇ ਤੇ ਫਿਰ ਜਿਹੜਾ ਹੈ ਟਕਰਾਅ ਹੋਣਾ ਤੇ ਫਿਰ ਸੰਭਵ ਹੀ ਹੈਗਾ ਨਾ।
ਜੀ, ਅੱਗੇ ਵਧਾਂਗੇ, ਗੱਲ ਕਰਾਂਗੇ ਪੰਜਾਬ ਦੇ ਅਦਾਕਾਰ ਤੇ ਗਾਇਕ ਅਤੇ ਵਰਲਡ ਵਾਈਡ ਇਸ ਵੇਲੇ ਫੇਮਸ ਦੱਸੇ ਜਾਂਦੇ ਅਖਬਾਰਾਂ ਦੇ ਮੁਤਾਬਕ Diljit Dosanjh ਦੀ। Diljit Dosanjh ਮੁੜ ਤੋਂ ਸੁਰਖੀਆਂ ਦੇ ਵਿੱਚ ਨੇ। ਸੁਰਖੀਆਂ ਹੁਣ ਜੁੜੀਆਂ ਨੇ ਜੋ ਉਹਨਾਂ ਨੂੰ ਭਾਰਤ ਦੇ ਵਿੱਚ ਗੱਦਾਰ ਦਾ ਟਾਈਟਲ ਦੇ ਰਹੀਆਂ ਨੇ। ਜਿਸ ਵੇਲੇ Diljit Dosanjh ਪਹੁੰਚੇ ਕਿਸੇ ਵੱਡੇ ਮੇਲੇ ਦੇ ਵਿੱਚ ਤੇ ਉਸ ਵੇਲੇ ਉਹ ਭਾਰਤ ਦਾ ਸ਼ਿੰਗਾਰ ਬਣ ਜਾਂਦਾ ਹੈ, ਤੇ ਜਿਸ ਵੇਲੇ ਕੋਈ ਆਪਣੀ ਕੰਮ ਲੈ ਕੇ ਲੋਕਾਂ ਦੇ ਸਾਹਮਣੇ ਪਹੁੰਚੇ ਤਾਂ ਗੱਦਾਰ ਕਹਾ ਦਿੱਤਾ ਜਾਂਦਾ ਹੈ।
ਇੱਥੇ ਨਾ ਜਿਹੜੇ ਪੱਛਮ ਦੇ ਇੱਕ ਵਿਦਵਾਨ ਹੈਗੇ ਨੇ ਐਡਵਰਡ ਸੈਯਦ, ਉਹਨਾਂ ਦਾ ਕਹਿਣਾ ਹੈਗਾ ਹੈ ਕਿ ਘੱਟ ਗਿਣਤੀਆਂ ਨੂੰ ਜਿਹੜਾ ਹੈ ਵਫਾਦਾਰੀ ਦੇ ਲਈ ਹਮੇਸ਼ਾ ਹੀ ਸਹੁੰ ਚੁੱਕਣ ਲਈ ਜਿਹੜਾ ਮਜਬੂਰ ਕੀਤਾ ਜਾਂਦਾ ਹੈ, ਉਹਨਾਂ ਦੇ ਸੱਭਿਆਚਾਰ ਨੂੰ ਹਮੇਸ਼ਾ ਸੰਭਾਵੀ ਤੌਰ ਤੇ ਜਿਹੜਾ ਹੈ ਖਤਰੇ ਵਜੋਂ ਹੀ ਦੇਖਿਆ ਜਾਂਦਾ ਹੈ। ਤੇ ਇਹ ਬੜੀ ਇੱਥੇ ਗੱਲ ਢੁਕਦੀ ਹੈ ਕਿ ਜਿੱਥੇ ਜਿੱਥੇ ਆਪਾਂ ਕਹਿ ਲਈਏ ਕਿ ਕਿਤੇ ਨਾ ਕਿਤੇ ਤੁਸੀਂ ਗੱਲ ਕੀਤੀ ਕਿ ਵੱਡੇ ਸਮਾਗਮ ਦੀ ਜਦੋਂ ਮੈਟ ਗਾਲਾ ਦੇ ਵਿੱਚ ਜਾਂਦਾ ਹੈਗਾ ਹੈ, ਇੱਥੇ ਆਪਾਂ ਇੱਕ ਗੱਲ ਕਹਿ ਦਈਏ ਕਿ ਨਾ ਤੇ ਅਸੀਂ ਉਹਦੀ ਕੋਈ ਫਿਲਮ ਦੀ ਪ੍ਰਮੋਸ਼ਨ ਕਰ ਰਹੇ ਹਾਂ, ਨਾ ਕੋਈ ਉਹਦੀ ਫਿਲਮ ਦੇ ਹੱਕ ਦੇ ਵਿੱਚ ਹੈਗੇ ਹਾਂ, ਪਰ ਇੱਥੇ ਥੋੜ੍ਹਾ ਜਿਹਾ ਐਨਾਲਾਈਸਿਸ ਤੇ ਇੱਥੇ ਕਰਨਾ ਬਣਦਾ ਹੈ ਨਾ ਕਿ ਉਹ ਉਦੋਂ ਵੀ ਗੱਦਾਰ ਹੋ ਜਾਂਦਾ ਹੈ ਜੇ ਉਹ ਪਿੱਠ ਦੇ ਪਿੱਛੇ ਜੇ ਆਪਾਂ ਕਹਿ ਲਈਏ ਕਿ ਗੁਰਮੁਖੀ ਲਿਖ ਕੇ ਜਿਹੜਾ ਹੈ ਜਾਂਦਾ ਹੈਗਾ ਹੈ, ਉਹ ਬਕਾਇਦਾ ਜਿਹੜੀ ਪੰਜਾਬ ਦੇ ਮਹਾਰਾਜਿਆਂ ਵਾਲੀ ਡਰੈਸ ਪਾ ਕੇ ਜਾਂਦਾ ਹੈ, ਉਦੋਂ ਵੀ ਉਹਨੂੰ ਗੱਦਾਰ ਜਾਂ ਲੋਕਲ ਦਿੱਲੀ ਦਾ ਲੋਕਲ ਦੋਲਾ ਕਹਿ ਕੇ ਇਦਾਂ ਕਰਕੇ ਟਰੋਲਿੰਗ ਜਿਹੜੀ ਉਹਦੀ ਕੀਤੀ ਜਾਂਦੀ ਹੈ। ਤੇ ਹੁਣ ਜਿਹੜੇ ਹਾਲਾਤ ਬਣੇ ਨੇ ਕਿ ਉਹਦੀ ਮੇਰਾ ਖਿਆਲ ਕੋਈ ਫਿਲਮ ਉਹਦੀ ਆ ਰਹੀ ਸੀ ਤੇ ਉਸ ਦੇ ਵਿੱਚ ਜਿਹੜੀ ਅਦਾਕਾਰਾ ਹੈਗੀ ਉਹ ਪਾਕਿਸਤਾਨ ਤੋਂ ਹੈਗੀ ਹੈ, ਤੇ ਉਸ ਨੂੰ ਲੈ ਕੇ ਜਿਹੜਾ ਹੈ ਉਹ ਆਪਾਂ ਦੇਖਿਆ ਕਿ ਉਹਨੂੰ ਕਿਵੇਂ ਜਿਹੜਾ ਹੈ ਟਰੋਲ ਕੀਤਾ ਜਾਂਦਾ ਹੈ। ਬਾਕੀ ਜਿਹੜੀ ਇਹ ਗੱਲ ਕਰਦੇ ਨੇ ਕਿ ਘੱਟ ਗਿਣਤੀਆਂ ਨੂੰ ਵਫਾਦਾਰੀ ਲਈ ਹਮੇਸ਼ਾ ਸਹੁੰ ਚੁੱਕਣ ਲਈ ਮਜਬੂਰ ਕੀਤਾ ਜਾਂਦਾ ਹੈ, ਤੁਹਾਨੂੰ ਯਾਦ ਹੋਵੇਗਾ ਕਿ ਉਹਨੇ ਇੰਡੀਆ ਦੇ ਵਿੱਚ ਜਿੰਨੇ ਵੀ ਟ੍ਰਿਪ ਕੀਤੇ ਨੇ ਉਹਨੂੰ ਤਿਰੰਗਾ ਪਿੱਛੇ ਰੱਖਣਾ ਪਿਆ ਹੈ। ਕੀ ਬਾਕੀ ਵੀ ਗੈਰ ਸਿੱਖ ਜਾਂ ਗੈਰ ਪੰਜਾਬੀ ਕਲਾਕਾਰਾਂ ਨੂੰ ਵੀ ਐਵੇਂ ਕਰਨਾ ਪੈਂਦਾ ਹੈ?
ਕਦੇ ਨਹੀਂ ਦੇਖਿਆ ਸੋਨੂ ਨਿਗਮ ਹੋਵੇ ਜਾਂ AR Rahman ਹੋਵੇ ਤਿਰੰਗਾ ਲੈ ਕੇ ਖੜੇ ਹੋਣ,
ਕਿਉਂਕਿ ਉਹਨਾਂ ਨੂੰ ਸਾਬਤ ਨਹੀਂ ਕਰਨਾ ਪੈਂਦਾ ਨਾ। ਤੁਹਾਡੇ ਅੰਦਰ ਜੇ ਕਿਤੇ ਨਾ ਕਿਤੇ ਕੋਈ ਅੰਸ਼ ਜਿਹੜਾ ਤੁਹਾਨੂੰ ਕਹਿ ਸਕਦੇ ਹਾਂ ਆਪਾਂ ਕਿ ਗੁਰੂ ਸਾਹਿਬ ਦੇ ਨਾਲ ਜੋੜਦਾ ਹੈ ਜਾਂ ਜਿਹੜਾ ਤੁਹਾਡੀ ਵੱਖਰੀ ਪਛਾਣ ਹੈ, ਉਹ ਜਦੋਂ ਤੱਕ ਤੁਸੀਂ ਆਪਣੀ ਜਦੋਂ ਉਹ ਝਲਕਾਰਾ ਪੈਂਦਾ ਹੈ ਤੇ ਉਹ ਬਹੁ ਗਿਣਤੀ ਨੂੰ ਕਦੇ ਵੀ ਪਸੰਦ ਨਹੀਂ ਹੁੰਦਾ। ਤੇ ਹੁਣ ਇੱਥੇ ਵੀ ਦੋ ਵਿਚਾਰਧਾਰਾਵਾਂ ਨੇ। ਇੱਕ ਵਿਚਾਰਧਾਰਾ ਤੇ ਇਹ ਹੈ ਕਿ ਬਸ ਉਹ ਤੇ ਮੁਸਲਮਾਨਾਂ ਦੇ ਨਾਲ ਤੁਸੀਂ ਨਫ਼ਰਤ ਕਰੋ। ਜਿਹੜੀ ਹੁਣ ਸਿੱਖੀ ਦੀ ਵਿਚਾਰਧਾਰਾ ਹੈ ਉਹ ਸਭੇ ਸਾਂਝੀ ਵਾਲ ਸਦਾਇਨ ਵਾਲੀ ਹੈਗੀ ਹੈ। ਹੁਣ ਤੁਸੀਂ ਦੇਖੋ ਕਿ ਮੁਸਲਮਾਨੀ ਰਾਜ ਦੇ ਵਿੱਚ ਜੇ ਆਪਾਂ ਕਹਿ ਸਕਦੇ ਹਾਂ ਕਿ ਚਾਹੇ ਉਹ ਮੁਗਲਾਂ ਦਾ ਸਮਾਂ ਹੋਵੇ ਜਾਂ ਅਫਗਾਨਾਂ ਦਾ ਸਮਾਂ ਹੋਵੇ, ਕਿੰਨੇ ਤਸ਼ੱਦਦ ਜਿਹੜੇ ਨੇ ਸਿੱਖ ਕੌਮ ਦੇ ਉੱਤੇ ਕੀਤੇ ਹੋਏ ਨੇ ਤੇ ਬਕਾਇਦਾ ਸਿੱਖਾਂ ਨੇ ਜਿਨੇ ਜਿਨੇ ਵੀ ਤਸ਼ੱਦਦ ਕੀਤੇ ਨੇ, ਸਿੱਖਾਂ ਨੇ ਉਹਦੇ ਨਾਲ ਮੱਥਾ ਲਾਇਆ ਹੈਗਾ। ਪਰ ਇਹ ਸਿੱਖ ਵਿਚਾਰਧਾਰਾ ਕਿਸੇ ਨਾਲ ਨਫ਼ਰਤ ਕਰਨ ਲਈ ਨਹੀਂ ਕਹਿੰਦੀ ਹੈਗੀ। ਦੂਜੇ ਬੰਨੇ ਤੁਸੀਂ ਆ ਜਾਓ ਕਿ 1947 ਤੋਂ ਬਾਅਦ ਜਿਹੜਾ ਹੈਗਾ ਹੈ ਕਿ ਭਾਰਤ ਦੀ ਬਹੁਗਿਣਤੀ ਦੇ ਵੱਲੋਂ ਕਿੱਦਾਂ ਦੇ ਜਿਹੜੇ ਹਮਲੇ ਨੇ ਸਿੱਖਾਂ ਦੇ ਉੱਤੇ ਕੀਤੇ ਗਏ ਨੇ। 1984 ਦੇ ਵਿੱਚ ਸਿੱਖਾਂ ਦੀ ਬਕਾਇਦਾ ਜਿਹੜੀ ਹੈ ਨਸਲਕੁਸ਼ੀ ਹੁੰਦੀ ਹੈਗੀ ਹੈ। ਕੀ ਕਦੀ ਸਿੱਖ ਨੇ ਕਿਸੇ ਹਿੰਦੂ ਵੀਰ ਨਾਲ ਕੋਈ ਇਸ ਤਰ੍ਹਾਂ ਦਾ ਸੋਚਿਆ ਹੈ? ਕਿਉਂਕਿ ਉਹ ਸਾਡੀ ਅੰਦਰ ਹੈ ਹੀ ਨਹੀਂ, ਸਾਡੀ ਪ੍ਰੋਗਰਾਮਿੰਗ ਨਹੀਂ ਸਿੱਖਾਂ ਦੀ ਉੱਦਾਂ ਦੀ ਨਹੀਂ ਕੀਤੀ ਹੋਈ। ਇਸ ਦੇ ਵਿੱਚ ਜਦੋਂ ਬਕਾਇਦਾ ਸੰਜੇ ਸੂਰੀ ਭਾਰਤ ਦੇ ਬਹੁਤ ਸੀਨੀਅਰ ਪੱਤਰਕਾਰ ਰਹਿ ਚੁੱਕੇ ਨੇ, ਉਹ ਕਹਿੰਦੇ ਕਿ 6 ਜੂਨ ਨੂੰ ਜਦੋਂ ਸਾਕਾ ਵਾਪਰ ਚੁੱਕਾ ਸੀ, ਸੰਤ ਜਰਨੈਲ ਸਿੰਘ ਦੀ ਸ਼ਹੀਦੀ ਹੋ ਚੁੱਕੀ ਸੀ, ਉਹ ਹੁਣ ਐਜ਼ ਏ ਹਿੰਦੂ ਨੇ, ਦਿੱਖ ਤੋਂ ਵੀ ਹਿੰਦੂ ਨੇ, ਉਹ ਬਕਾਇਦਾ ਰੋਡੇ ਪਿੰਡ ਜਾਂਦੇ ਨੇ ਸੰਤ ਜਰਨੈਲ ਸਿੰਘ ਹੁਣਾਂ ਦੇ ਪਿੰਡ। ਤੇ ਉਦੋਂ ਕੋਈ ਬਹੁਤੇ ਸਾਧਨ ਜਾਂ ਗੱਡੀਆਂ ਵਗੈਰਾ ਤੇ ਨਹੀਂ ਸੀ, ਤੇ ਉਹਨਾਂ ਨੂੰ ਬਕਾਇਦਾ ਰਿਕਸ਼ੇ ਤੇ ਕੋਈ ਬੰਦਾ ਛੱਡ ਕੇ, ਜਿਹੜਾ ਅੱਡੇ 'ਚੋਂ ਵੀ ਛੱਡਣ ਵਾਲਾ ਉਹ ਵੀ ਸਿੱਖ ਸੀਗਾ। ਤੇ ਫਿਰ ਉਹ ਜਦੋਂ ਘਰੇ ਜਾਂਦੇ ਨੇ ਤੇ ਉਹਨਾਂ ਦੇ ਘਰੇ ਬਕਾਇਦਾ ਉਹਨਾਂ ਨੂੰ ਚਾਹ ਪਾਣੀ ਪੁੱਛਿਆ ਜਾਂਦਾ ਹੈ, ਉਹਨਾਂ ਨੂੰ ਕਹਿੰਦੇ ਗੱਲਬਾਤ ਕਰਦੇ ਆ, ਪੁੱਤ ਤੂੰ ਪਹਿਲਾਂ ਰੋਟੀ ਖਾ ਲਾ। ਕੀ ਇਸ ਤਰ੍ਹਾਂ ਦਾ ਬਿਹੇਵੀਅਰ ਹੋਰ ਕੌਮਾਂ ਦਾ ਹੋਏਗਾ ਕਿ ਜਿੱਦਾਂ ਦਾ ਤੁਸੀਂ ਚੜ੍ਹ ਕੇ ਆਈ ਹੈ ਤੁਹਾਡੀ ਕੌਮ ਇੱਕ ਤਰ੍ਹਾਂ ਦੀ, ਜੇ ਆਪਾਂ ਉਸ ਐਂਗਲ ਤੋਂ ਦੇਖ ਲਈਏ? ਹੁਣ ਉਹਨਾਂ ਨੂੰ ਵੀ ਭਰੋਸਾ ਸੀ ਨਾ ਕਿ ਮੇਰੇ ਨਾਲ ਕੋਈ ਇਸ ਤਰ੍ਹਾਂ ਦਾ ਮਿਸਬਿਹੇਵ ਨਹੀਂ ਹੋਏਗਾ, ਕਿ ਭੀੜਾਂ ਦੇ ਤੌਰ ਤੇ ਨਹੀਂ ਆਉਣਗੇ। ਇਹ ਕੌਮਾਂ ਦੇ ਕਰੈਕਟਰ ਹੁੰਦੇ ਨੇ ਔਰ ਇਹ ਕਰੈਕਟਰ ਐਵੇਂ ਉੱਤੋਂ ਅਸਮਾਨੋਂ ਨਹੀਂ ਆ ਜਾਂਦੇ, ਹਰੇਕ ਕੋਈ ਕਰੈਕਟਰ ਲੈ ਕੇ ਪੈਦਾ ਨਹੀਂ ਹੁੰਦਾ। ਇਹ ਇੱਕ ਲੰਬੀ ਜਿਹੜੀ 230 ਸਾਲ ਦੀ ਗੁਰੂ ਨਾਨਕ ਸਾਹਿਬ ਵੱਲੋਂ ਜਿਹੜੀ ਗੁਰਮੁਖ ਦੀ ਘਾਲਣਾ ਹੈ, ਉਸ ਦੇ ਵਿੱਚ ਇਹ ਕਰੈਕਟਰ ਪਏ ਹੋਏ ਨੇ। ਜਿੱਥੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦੀ ਗੱਲ ਆਪਾਂ ਕਰਦੇ ਹਾਂ ਕਿ ਸਾਰੀ ਹਿਊਮੈਨਿਟੀ ਨੂੰ ਹੀ ਅਸੀਂ ਤੇ ਇੱਕ ਜਾਣਨਾ ਹੈਗਾ, ਉਸ ਦੇ ਵਿੱਚ ਚਾਹੇ ਕੋਈ ਮੁਸਲਮਾਨ ਹੈ ਚਾਹੇ ਕੋਈ ਹਿੰਦੂ ਹੈਗਾ, ਕਿ ਉਹ 'ਚ ਨਫ਼ਰਤ ਨਹੀਂ ਹੋ ਸਕਦੀ। ਇਹ ਵੱਖਰੀ ਵੱਖਰੀ ਸੱਭਿਅਤਾ ਹੈ। ਉਹਨਾਂ ਦੀ ਸੱਭਿਅਤਾ ਜਿਹੜੀ ਹੈ ਉਹ ਆਪਾਂ ਗੱਲ ਕਰਕੇ ਆਏ ਹਾਂ ਕਿ ਉਹ ਕਿਹੋ ਜਿਹਾ ਪ੍ਰਚਾਰ ਕਰਦੀ ਹੈ ਕਿ ਉਹ ਭੀੜਾਂ ਦੇ ਤੌਰ ਤੇ ਆਉਂਦੀ ਹੈ ਤੇ ਈਵਨ ਕਿ ਨਵੰਬਰ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ ਹੈ ਕਿ ਜਿਹੜੇ ਲੋਕ ਇੱਕ ਦੂਜੇ ਨੂੰ ਜਾਣਦੇ ਵੀ ਸਨ ਤੇ ਉਹ ਵੀ ਕਿੱਦਾਂ ਭੀੜਾਂ ਦੇ ਤੌਰ ਤੇ ਆਏ।
ਜੀ।
ਇੱਥੇ ਆਪਾਂ ਇਹ ਨਹੀਂ ਕਹਿੰਦੇ ਕਿ ਜੀ ਤੁਸੀਂ ਜੀ ਸਾਰਿਆਂ ਨੂੰ ਇੱਕੋ ਰੱਸੇ ਨਾ ਬੰਨੋ, ਪਰ ਅਸੀਂ ਮੈਜੋਰਿਟੀ ਨੂੰ ਤਾਂ ਬੰਨ ਨਹੀਂ ਸਕਦੇ ਆ ਨਾ, ਕਿਉਂਕਿ ਜੇ ਮੈਜੋਰਿਟੀ ਉਦੋਂ ਖੜ ਜਾਂਦੀ ਤੇ ਫਿਰ ਕੀ ਕਿਸੇ ਦਾ ਕਤਲੇਆਮ ਹੋਣਾ ਸੀ? ਠੀਕ ਹੈ, ਕੋਈ 1-2% ਨੇ ਵਿਰੋਧ ਕੀਤਾ, ਉਹਨਾਂ ਨੇ ਬਹੁਤੀਆਂ ਜਾਨਾਂ ਵੀ ਬਚਾਈਆਂ, ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ, ਪਰ ਉਹਦੇ ਨਾਲ ਪੂਰੀ ਕੌਮ ਦੀ ਮਾਨਸਿਕਤਾ ਤੇ ਸਾਹਮਣੇ ਆਉਂਦੀ ਹੈ ਨਾ ਕਿ ਉਹਨਾਂ ਦੀ ਮਾਨਸਿਕਤਾ ਕੀ ਹੈ ਤੇ ਸਾਡੀ ਮਾਨਸਿਕਤਾ ਕੀ ਹੈ। ਬਸ ਇਹੀ ਇੱਕ ਇਹਦਾ ਹੀ ਫਰਕ ਹੈਗਾ ਔਰ Diljit Dosanjh ਵਾਲੇ ਕੇਸ 'ਚ ਵੀ ਇਹੋ ਹੀ ਜਿਹੜਾ ਇੱਕ ਵੱਡਾ ਫਰਕ ਆਪਾਂ ਕਹਿ ਸਕਦੇ ਹਾਂ ਕਿ ਹੈਗਾ।
ਬਿਲਕੁਲ ਜੀ, ਤੇ Diljit Dosanjh ਤੇ ਉਹਦੀ ਟੀਮ ਦੇ ਵੱਲੋਂ ਇਹ ਸਾਫ਼ ਵੀ ਕਰ ਦਿੱਤਾ ਗਿਆ ਕਿ ਸਾਡਾ ਮੰਤਵ ਦੇਸ਼ ਜਾਂ ਦੇਸ਼ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ
ਹੁਣ ਤੁਸੀਂ ਦੇਖੋ ਨਾ ਵੀ ਚਮਕੀਲੇ ਮੂਵੀ ਦੇ ਵਿੱਚ ਉਹਦੀ ਪੱਗ ਵੀ ਲਵਾ ਦਿੱਤੀ ਗਈ, ਪ੍ਰਧਾਨ ਮੰਤਰੀ ਨਾਲ ਉਹਦੀ ਮੀਟਿੰਗ ਵੀ ਕਰਵਾ ਦਿੱਤੀ ਗਈ, ਪਰ ਫਿਰ ਵੀ ਜਿਹੜੀ ਗੱਲ ਉਹਨੇ ਜਿਹੜੀ ਹੁਣ ਭਾਈ ਖਾਲੜਾ ਦੇ ਉੱਤੇ ਜਿਹੜੀ ਫਿਲਮ ਬਣਾਈ ਆ, ਉਹਦੇ 'ਚ 130 ਤੋਂ ਵੱਧ ਕੱਟ ਵੀ ਲਾ ਦਿੱਤੇ ਗਏ, ਪਰ ਫਿਰ ਵੀ ਉਹ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ ਗਈ। ਮਤਲਬ ਉਹਨਾਂ ਦਾ ਨਿਸ਼ਾਨਾ ਕਲੀਅਰ ਹੈ। ਹੁਣ ਇੱਧਰ ਇਹਨਾਂ ਲੋਕਾਂ ਨੇ ਸੋਚਣਾ ਹੈਗਾ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਕਿ ਕਿੱਧਰਲੇ ਬੰਨੇ ਅਸੀਂ ਰਹਿਣਾ ਹੈਗਾ, ਕਿ ਕੀ ਅਸੀਂ ਹੁਣ ਸਿੱਖ ਪੱਖ ਦੀ ਜਾਂ ਪੰਜਾਬ ਦੀ ਗੱਲ ਕਰਨੀ ਹੈ ਜਾਂ ਨਹੀਂ ਕਰਨੀ, ਇਹ ਹੁਣ ਇਦਾਂ ਦੇ ਕਲਾਕਾਰਾਂ ਨੂੰ ਆਪ ਸੋਚਣਾ ਪਵੇਗਾ। ਉਹਨਾਂ ਨੇ ਤੇ ਆਪਣੇ ਜਿਹੜੇ ਮੋਟਿਵਸ ਹੈਗੇ ਨੇ ਜਾਂ ਉਹਨਾਂ ਦੇ ਅੰਦਰ ਕੀ ਹੈ, ਉਹ ਤਾਂ ਕਲੀਅਰ ਹੀ ਹੈ, ਸਾਹਮਣੇ ਆ ਜਾਂਦਾ ਹੈ।
ਬਿਲਕੁਲ ਜੀ।